ਹਾਂ, ਵਾਓ, ਚਾਰੂ ਚੱਕੀ ਫਿਰਦੀ ਐ।
ਫੋਟੋ ਨਹੀਂ ਆਉਣੀ ਚਾਹੀਦੀ।
ਤੇਰੀ ਫੋਟੋ ਕਦੋਂ ਆਉਂਦੀ ਐ? ਇਹ ਤਾਂ ਵੀਡੀਓ ਬਣਦੀ ਐ। ਸਾਡਾ Kartik ਤੇ ਆ ਸਾਡੀ ਗਾਚੀ ਗਈ, ਤੜਕੇ ਤੜਕੇ ਗੇੜੇ ਦਿੰਦੀ ਫਿਰਦੀ ਐ। ਆ ਜਾ, ਭੱਜ ਭੱਜ।
ਬਾਬੂ, ਇਹਨੂੰ ਗਾਲਾਂ ਕੱਢੀ। ਹਾਂ, ਤੇਰਾ ਮੋਟਰਸਾਈਕਲ ਆਏ ਹਾਏ ਹਾਏ, ਇੰਨਾ ਜ਼ੋਰ ਲਾਉਂਦਾ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਉੱਠ ਖੜੇ ਕਾਫੀ ਸਦਿਆਂ, ਮੈਨੂੰ ਲੱਗਦਾ ਨਹੀਂ ਮੈਂ ਸਦਿਆਂ ਕਦੇ ਕੁੜਤਾ ਹੁੰਦਾ ਗਾ। ਤੇ ਆਸੇ ਪਾਸੇ ਮੈਨੂੰ ਕਾਫੀ ਧੁੰਦ ਵੇਖਣ ਨੂੰ ਮਿਲੀ ਜਾਂਦੀ ਹੈ। ਸਵੇਰੇ ਸਵੇਰੇ ਧੁੰਦ ਹੋਣ ਲੱਗ ਗਈ। ਪਹਿਲਾਂ ਉਸ ਨੂੰ ਦਿਖਾਈ ਛੱਤ ਤੇ ਖੜ ਕੇ ਚਿੜੀਆਂ ਵੇਖੋ ਸਵੇਰੇ ਸਵੇਰੇ ਕਿੰਨੀਆਂ ਹੀ ਹੈ, ਕਿੰਨੀਆਂ ਚਿੜੀਆਂ ਬੈਠੀਆਂ। ਤੇ ਕਿੰਨੀਆਂ ਗਟਾਰਾਂ ਵੇਖੀਆਂ, ਉਹ ਮੈਨੂੰ ਵੇਖ ਕੇ ਉੱਡੀਆਂ ਸਾਰੀਆਂ। ਮੇਰੀ ਆਵਾਜ਼ ਸੁਣ ਕੇ ਸਾਰੀਆਂ ਗਈਆਂ ਨਿਕਲੀਆਂ ਨਾ ਜਾ ਕੇ ਬਹਿ ਗਈਆਂ। ਚੱਰ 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 ਚੱਰ। ਚੱਲਦੇ ਆਪਾਂ ਘਰੇ, ਇਹਨਾਂ ਨੂੰ ਲੈਂਦੇ ਨਹੀਂ ਯਾਰ ਵਿਚਾਰੀਆਂ ਨੂੰ। ਦਿਨ ਚੜ ਗਿਆ ਪੂਰਾ। ਪਹਿਲਾਂ ਤਾਂ ਆਪਾਂ ਧੁੰਦ ਧੁੰਦ ਦਿਖਾਈ ਸੀਗੀ, ਹੁਣ ਆਪਾਂ ਆ ਵੇਖ, ਆਹ ਸਾਡਾ Kartik ਖੜਾ ਇੱਥੇ ਤੜਕੇ ਹੀ। ਇਹਨੇ ਮੇਰਾ ਬਹੁਤ ਲਹੂ ਪੀਤਾ, ਰਾਤ 12 2 ਵਜੇ ਤੱਕ ਜਗਾਇਆ ਇਸ ਬੰਦੇ ਨੇ ਮੈਨੂੰ। ਇਸ ਬੰਦੇ ਨੇ ਨਾ, ਜਿਹੜਾ ਆਹ ਬੰਦਾ ਆਹ, ਇਹਨੇ 2 ਵਜੇ ਤੱਕ ਜਗਾਇਆ ਮੈਨੂੰ। ਹੱਥ ਕੀ ਮਾਰਦਾ ਹੈ? ਤੇ ਕਾਸ਼ੀ ਭਰੀ ਜਾਂਦਾ ਮੋਟਰਸਾਈਕਲ, ਉਹ ਮੋਟਰਸਾਈਕਲ ਧੋਈ ਜਾਂਦਾ। ਤਾਈ ਲੱਗੀ ਵੀ ਸਵੇਰੇ ਸਵੇਰੇ ਮਿੱਟੀ ਸੁੰਬਰਨ, ਸਾਫ ਸਫਾਈ ਚੱਲੀ ਜਾਂਦੀ ਹੈ। ਤੇ ਇੱਧਰ ਝੋਨੇ ਵਾਲੇ ਆ ਚੁੱਕੇ ਹੈਗੇ। ਸਹੀ ਗੱਲ ਹੈ, ਤਾਈ ਲੱਗੀ ਪਈ ਹੈ ਝੋਨਾ ਝੋਨਾ ਕਹਿਣ ਲੱਗਾ ਮਿੱਟੀ ਸੁੰਬਰਨ। ਤੇ ਜਵਾਕ ਹੀ ਤਾਂ ਖਿਲਾਰਨਗੇ, ਜਵਾਕਾਂ ਦੀ ਤਾਂ ਮਿੱਟੀ ਹੈ। ਸਾਡਾ Kartik ਤੇ ਆ ਸਾਡੀ ਗਾਚੀ ਗਈ, ਤੜਕੇ ਤੜਕੇ ਗੇੜੇ ਦਿੰਦੀ ਫਿਰਦੀ ਹੈ। ਆ ਜਾ, ਭੱਜ ਭੱਜ।
ਬਾਬੂ, ਇਹਨੂੰ ਗਾਲਾਂ ਕੱਢੀ। ਹਾਂ, ਤੇਰਾ ਮੋਟਰਸਾਈਕਲ ਆਏ ਹਾਏ ਹਾਏ, ਇੰਨਾ ਜ਼ੋਰ ਲਾਉਂਦਾ।
ਬਾਹਲਾ ਜ਼ੋਰ ਲੱਗ ਜਾਂਦਾ ਸਾਡਾ।
ਪਾਪਾ।
ਹਨਾ Kartik? ਹੈ ਕੀ ਬਾਹਲਾ ਜ਼ੋਰ ਲੱਗ ਜਾਂਦਾ ਸਾਡਾ ਕਾ ਗੰਦਿਆ।
ਮਿੱਟੀ
ਉਹ ਮਿੱਟੀ ਨਹੀਂ ਗੀ ਪੁੱਤ।
ਉਹ ਲਾਈਟ ਨੂੰ ਚੱਟਦਾ ਵੇਖਿਆ ਤੈਨੂੰ ਸਿਰ।
ਲਾਈਟ ਚੱਟੀ ਜਾਂਦਾ ਲਾਈਟ, ਹੋਰ ਕੋਈ ਕੰਮ ਕੋਈ ਨਹੀਂਗਾ, ਜਮਾ ਨਹੀਂ ਆ। ਉਹ ਗਈ ਤੇ ਆ ਜਾਂਦੀ ਗੱਜ। ਚਾਹ ਪੀ ਲੈ।
ਨਹੀਂ ਪੀਣੀ ਚਾਹ।
ਓ ਚਾਹ ਪੀ ਲੈ, ਖੜੀ ਹੋ ਕੇ ਚੱਲ। ਇੰਨੇ ਰੋਹ ਨਾਲ ਚਾਹ ਪਿਆਓ ਬੰਦੇ ਨੂੰ ਵੀ ਬੰਦਾ ਮੁੜ ਕੇ ਚਾਹ ਪੀਣਾ ਆਵੇ ਤਾਂ। ਹੂੰ ਇਧਰ Kartik, ਇਧਰ ਪੁੱਤ। ਤੇ ਇਧਰ ਆ ਹੈਗੀ ਹੈਗੀ ਉਹ ਲੱਗੀਆਂ ਦੋ ਬੇਕਰ।
ਮੁੰਡੇ ਦਾ ਫੋਨ ਲਾ ਕੇ ਮੈਂ
ਕਿਹੜੇ ਮੁੰਡੇ ਦਾ? ਮੈਂ ਜਾਣਦਾ ਨਹੀਂ ਕਿਸੇ ਮੁੰਡੇ ਨੂੰ। ਤੇ ਲਓ ਜੀ, ਆਪਾਂ ਆ ਗਏ ਬਾਹਰ ਤੇ ਚਰਨੋਂ ਹਜੇ ਤੱਕ ਸੁੰਭਰੀ ਜਾਂਦੀ। ਉਹ ਉੱਥੋਂ ਲੱਗੀ ਸੀ, ਇੱਥੇ ਤੱਕ ਪਹੁੰਚ ਕੇ ਹੌਲੀ ਹੌਲੀ ਕਰਦੀ ਮਿੱਟੀ ਇਕੱਠੀ। ਇਹਨਾਂ ਵਿੱਚ ਚਾਰ ਬਠ ਕੋਈ ਹੋਰ ਚੱਕ ਕੇ ਨਾ ਲੈ ਜੇ। ਤੇ ਉਧਰ ਇੱਕ ਕੜਮੂ ਬੈਠੀ ਹੈ। ਆਹ ਕੌਣ ਹੈ? ਉਹਦੀ ਫੋਟੋ ਵਿੱਚ ਨਹੀਂ ਆਉਣੀ ਚਾਹੀਦੀ। ਆਹ ਆਉਂਦੀ ਹੈ ਤਾਈ ਚੁੱਪਚਾਪ, ਹਨਾ ਵੀ ਤਾਈ? ਹੈਲੋ।
ਹੈਲੋ।
ਤੇ ਆ ਆ ਗਈ। ਹਾਂ, ਵਾਓ, ਚਾਰੂ ਚੱਕੀ ਫਿਰਦੀ ਐ।
ਫੋਟੋ ਨਹੀਂ ਆਉਣੀ ਚਾਹੀਦੀ।
ਤੇਰੀ ਫੋਟੋ ਕਦੋਂ ਆਉਂਦੀ ਐ? ਇਹ ਤਾਂ ਵੀਡੀਓ ਬਣਦੀ ਐ।
ਹਾਂ, ਦੰਦ ਹੱਸੇ ਉਹ ਵੇਖ ਲਾ, ਉਹ ਕਹਿੰਦਾ ਦੰਦ ਹੀ ਹੋਣਗੇ ਇਕੱਲੇ, ਫੋਟੋ ਨਹੀਂ ਆਉਂਦੀ ਗੀ।
ਕੋਈ ਆਉਂਦੀ ਨੀ ਸੋਹਣੀ।
ਉਹ ਕਹਿੰਦੀ ਐ।
ਮੇਰੀ ਸੋਹਣੀ ਆਊਗੀ ਫੋਟੋ ਤੇਰੇ ਨਾਲ ਤਾਂ ਮੈਂ ਕਿਤੇ ਸੋਹਣੀ ਆ।
ਹਾਂ, ਸਹੀ ਗੱਲ ਐ। ਕਿਵੇਂ ਝਾੜੂ ਚੱਕੀ ਖੜੀ ਨਾ ਓਏ, ਝਾੜੂ ਚੱਕੀ ਖੜੀ ਨਾ।
ਤੂੰ ਮੈਂ ਤੈਨੂੰ ਦੱਸਦਾ ਬਾਣਾ ਨਹੀਂ YouTube ਤੇ।
ਕੀ ਐ?
YouTube ਤੇ ਨਾ ਮੇਰੀ ਫੋਟੋ ਪਾਈ।
YouTube ਤੇ ਕਦੋਂ ਕੌਣ ਪਾਉਂਦਾ ਤੇਰੀ ਫੋਟੋ? ਮੈਂ ਤਾਂ ਵੀਡੀਓ 'ਚ ਪਾਉਂਗਾ ਬਈ, YouTube ਤੇ ਤਾਂ ਨਹੀਂ ਪਾਈ।
ਉਹ ਨੀ ਕਹਿੰਦੇ ਹੁੰਦੇ ਵੇ ਧੌਣ ਤੜਾਏਂਗੇ ਟੁੱਟ ਜਵਾਕ ਜੇ ਨੂੰ ਕੀ ਹੈ।
ਇਹਨੂੰ ਤਾਂ ਸਵੇਰੇ ਹੀ ਕੋਈ ਕੰਮ ਹੈ ਨਹੀਂਗਾ ਬਸ ਤੈਨੂੰ ਵੀਡੀਓ ਬਣਾ ਲੈਣਾ ਬਸ।
ਹਾਂ, ਸਹੀ ਗੱਲ ਹੈ, ਸਵੇਰੇ ਕੰਮ ਹੈ ਨਹੀਂ ਤੈਨੂੰ, ਪਤਾ ਨਹੀਂ ਕੀ ਚੱਕਰ ਹੈ।
ਤੈਨੂੰ ਹੈ ਨਹੀਂਗਾ। ਤੂੰ ਜਾਂਦਾ ਮੈਂ ਫੋਨ ਜਿਹਾ ਘਟਾਏਗਾ ਮੇਰੇ ਤੋਂ ਜਿਹੜੇ ਮਰਨੇ।
ਹਾਂ, ਕੀ ਕਰੇਂਗੀ? ਚਲੋ ਜੀ, ਹਾਂ ਫਿਰ ਚਲੋ ਆਪਾਂ ਹੁਣ ਚੱਲਦੇ ਘਰੇ, Kartik ਨੂੰ ਵੇਖਦੇ ਹਾਂ। ਦੋ ਆਈਟਮਾਂ ਵੀ ਹੈ। ਹੈਲੋ ਕਿ ਦੂਰੇ ਸਾਡੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਘਰੇ।
ਸਾਰਿਆਂ ਨਾਲ ਬਹੁਤ ਮਲਾਉਂਦਾ।
ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਡੱਬਵਾਲੀ। ਤੇ ਰਸਤਾ ਆਹ ਨਹਿਰ ਦੇ ਨਾਲ ਨਾਲ ਜਾਂਦੇ ਹੈ ਤਾਂ ਸਾਰੇ ਪਾਸੇ ਹਰਿਆਲੀ ਹਰਿਆਲੀ, ਦਰਖਤ ਦਰਖਤ ਆ ਗਏ, ਬਹੁਤ ਸੋਹਣਾ ਵਿਊ ਹੈਗਾ। ਤੇ ਫਿਲਹਾਲ ਆਪਾਂ ਚੱਲਦੇ ਹਾਂ ਡੱਬਵਾਲੀ, ਕਰਦੇ ਹਾਂ ਆਪਣੇ ਕੰਮ ਕਾਰ, ਕਰਦੇ ਹਾਂ ਵਾਟ ਨੇੜੇ ਦਫ਼ਤਰ ਦੀ। ਬਾਏ।